ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਵਿੱਚ ਐਕਟੀਵਾ ਚੋਰੀ ਕਰਨ ਆਏ ਚੋਰ ਦੇ ਬਹਾਦਰ ਲੜਕੀ ਨੇ ਫੇਰਿਆ ਡਾਂਗਾ, ਪੁੱਠੇ ਪੈਰੀ ਭਜਾਇਆ ਚੋਰ, ਸੀਸੀਟੀਵੀ ਵਿੱਚ ਕੈਦ ਹੋਈ ਘਟਨਾ। ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਵਿੱਚ ਇੱਕ ਐਕਟੀਵਾ ਚੋਰੀ ਕਰਨ ਆਏ ਚੋਰ ਨੂੰ ਉਸ ਸਮੇਂ ਹੱਥਾਂ ਪੈਰਾਂ ਦੀ ਪੈ ਗਈ, ਜਦੋਂ ਐਕਟੀਵਾ ਚੋਰੀ ਕਰਨ ਸਮੇਂ ਉਸ ਨੂੰ ਇੱਕ ਮਹਿਲਾ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਜਿੱਥੇ ਮਹਿਲਾ ਨੇ ਉਸ ਦਾ ਸਾਹਮਣਾ ਕਰਦੇ ਹੋਏ ਉਸ ਨੂੰ ਡੰਡਿਆਂ ਨਾਲ ਕੁੱਟਿਆ ਤਾਂ ਉਸ ਨੂੰ ਪੁੱਠੇ ਪੈਰੀ ਭੱਜਣਾ ਪਿਆ। ਨਾਲ ਹੀ ਇਲਾਕੇ ਦੇ ਵਿੱਚ ਲੋਕ ਵੀ ਇਕੱਠੇ ਹੋ ਗਏ, ਜਿੱਥੇ ਉਹਨਾਂ ਨੇ ਇਸ ਚੋਰ ਦੀ ਛਿੱਤਰ ਪਰੇਡ ਕੀਤੀ, ਜਿਸ ਦੀ ਘਟਨਾ ਉੱਥੇ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਉਹਨਾਂ ਨੇ ਦੱਸਿਆ ਕਿ ਇਸ ਇਲਾਕੇ ਦੇ ਵਿੱਚ ਕਈ ਵਾਰਦਾਤਾਂ ਹੋ ਚੁੱਕੀਆਂ ਨੇ, ਪਰ ਮਹਿਲਾ ਦੀ ਬਹਾਦਰੀ ਨੂੰ ਸਲਾਮ ਹੈ। ਪੀੜਤ ਪਰਿਵਾਰ ਵੱਲੋਂ ਕੀ ਕਿਹਾ ਜਾ ਰਿਹਾ ਹੈ, ਉਹ ਤੁਸੀਂ ਆਪ ਸੁਣੋ।
ਕੀ ਨਾਮ ਕੀ ਹੈ ਤੁਹਾਡਾ?
ਰੋਹਿਤਾਸ ਸਿੰਘ।
ਅ, ਕੀ ਮਾਮਲਾ ਕੀ ਹੋਇਆ ਕੱਲ, ਜਿਹੜਾ ਦਾ ਮਾਮਲਾ ਸੀ ਕੱਲ ਦਾ?
ਮਾਮਲਾ ਪਹਿਲੇ ਤਾਂ ਮੈਨੂੰ ਪਤਾ ਨਹੀਂ ਸੀ ਇਸ ਗੱਲ ਬਾਰੇ।
ਹੂੰ।
ਮੈਂ ਘਰੇ, ਬਾਪੂ ਮੇਰਾ ਹੈਗਾ ਹੈ, ਉਹਦੇ ਕੋਲ ਬੈਠਾ ਸੀ ਤੇ ਪੌਣੇ ਚਾਰ ਵਜੇ ਮੇਰੇ ਸਾਥੀ ਦਾ ਫੋਨ ਆਇਆ ਮੇਰੇ ਕੋਲ।
ਹੂੰ। ਹੂੰ।
ਕਹਿੰਦਾ ਘਰੇ ਹੀ ਹੋ?
ਹੂੰ।
ਮੈਂਨੇ ਕਿਹਾ ਹਾਂ, ਮੈਂ ਘਰੇ ਹੀ ਹਾਂ।
ਹੂੰ।
ਕਹਿੰਦਾ ਦੇਖਿਓ ਘਰੇ ਜਾ ਕੇ ਕੀ ਗੱਲਬਾਤ ਹੈਗੀ ਹੈ। ਕਹਿੰਦਾ ਉਹ ਕੋਈ ਚੋਰ ਚਾਰ ਆਇਆ ਹੋਇਆ, ਪਤਾ ਨਹੀਂ ਮੋਟਰਸਾਈਕਲ ਉਹ ਸਕੂਟੀ ਲੈ ਕੇ ਜਾਣ ਨੂੰ ਤਿਆਰ ਬੈਠਿਆ ਹੈ।
ਹੂੰ।
ਮੈਂ ਫਿਰ ਉੱਥੇ ਇਦਾਂ ਹੀ, ਹੁਣ ਤੋਂ ਮੈਂ ਕੁੜਤਾ ਹੀ ਪਾਇਆ, ਪਰ ਕੱਲ ਮੈਂ ਬਨੀਆਨ ਔਰ ਪ- ਪਜਾਮੇ 'ਚ ਹੀ ਸੀਗਾ ਬੈਠਿਆ ਉੱਥੇ।
ਹੂੰ। ਹੂੰ।
ਤੇ ਮੈਂ ਤੁਰੰਤ ਡਾਂਗ ਚੱਕੀ, ਮੈਂ ਫਟਾਫਟ ਉਧਰੋਂ ਨਿਕਲਿਆ ਤੇ ਇਹਨਾਂ ਦੇ ਪੜੋਸੀ ਸੀਗੇ।
ਵੀਡੀਓ 'ਚ ਮੈਂ ਦੇਖ ਰਿਹਾ ਤੁਸੀਂ ਡਾਂਗਾ ਮਾਰ ਮਾਰ ਥੱਲੇ ਸੁੱਟ ਲਿਆ ਉਹਨੂੰ।
ਤੇ ਉਹੀ ਬ- ਬਾਤ ਦੀ ਹੋਈ ਨਾ ਇਹ ਤੋਂ।
ਹਾਂ।
ਤੇ ਉਸ ਵੇਲੇ ਇਹ ਦੋਨੋਂ ਸੀਗੇ ਇੱਥੇ ਤੇ ਮੈਂ ਦੂਰੋਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜਾਣ ਨਾ ਦਿਓ ਜਰਾ, ਇਹਨੂੰ ਘੇਰ ਕੇ ਰੱਖ ਘੇਰ ਕੇ ਰੱਖ ਲਿਓ ਇਹਨੂੰ।
ਇੰਨੀ ਉਮਰ ਹੋਣ ਦੇ ਬਾਵਜੂਦ ਡਰ ਨਹੀਂ ਲੱਗਿਆ ਵੀ ਉਹ ਮੇਰੇ ਤੇ ਹਮਲਾ ਕਰ ਸਕਦਾ ਜਾਂ ਮੇਰਾ ਨੁਕਸਾਨ ਕਰ ਸਕਦਾ?
ਡਰ- ਡਰ- ਡਰ ਦੀ ਗੱਲ ਤਾਂ ਇਹ ਹੈ ਕਿ ਜੇ ਮੈਨੂੰ ਨੌਂ ਸਾਲ ਇੱਥੇ ਹੋ ਗਏ, ਦਸਵੀਂ ਸਾਲ ਲੱਗ ਗਈ ਤਾਂ ਚਾਰ ਪੰਜ ਵਾਰਦਾਤਾਂ ਮੇਰੇ ਨਾਲ ਹੋ ਚੁੱਕੀ ਨੇ।
ਹੂੰ। ਇੱਥੇ ਪਤਾ ਲੱਗਿਆ ਐਮਐਲਏ ਦਾ ਦਫ਼ਤਰ ਵੀ ਤੁਹਾਡੇ ਬਿਲਕੁਲ ਨਾਲ ਹੀ ਹੈ।
ਨਾਲ ਹੀ ਹੈ ਜੀ। ਐਮਐਲਏ ਸਾਹਿਬ ਕੀ ਕਰਨਗੇ, ਉਹ ਤਾਂ ਆਪ ਹੀ ਮੋਬਾਈਲ ਖੁਸਵਾਉਣ ਨੂੰ ਤਿਆਰ ਬੈਠੇ ਨੇ।
ਉਹ ਵਾਹ ਜੀ ਵਾਹ। ਸੋ ਕਿਹੜਾ ਮਹੱਲਾ ਕਿਹੜਾ ਇਹ?
ਮੱਲਾ ਇਹ ਐਮਜੇ ਕੇ ਨਗਰ ਵੀ ਲੱਗਦਾ ਹੈ ਤੇ ਸਤਗੁਰ ਨਗਰ ਵੀ ਲੱਗਦਾ ਹੈ।